ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਹਰੇਕ ਕਣਕ ਬੀਜਣ ਦੇ ਤਰੀਕੇ ਦੇ ਵਿੱਚ ਕੁਛ ਪੋਜ਼ੀਟਿਵਸ ਐਂਡ ਕੁਛ ਨੈਗੇਟਿਵਸ, ਯਾਨੀ ਕਿ ਕੁਛ ਉਹਦੀਆਂ ਖਾਮੀਆਂ ਅਤੇ ਕੁਛ ਉਹਦੀਆਂ ਖੂਬੀਆਂ ਹੁੰਦੀਆਂ ਨੇ। ਤਾਂ ਇਹ ਉਹ ਕਣਕ ਹੈ ਜਿਹੜੀ ਆਪਾਂ ਨੇ ਸਰਫੇਸ ਸੀਡਰ ਨਾਲ ਬੀਜੀ ਹੈ। ਹਾਲਾਂਕਿ ਇਹਦੀਆਂ ਕੁਛ ਖਾਮੀਆਂ ਬਾਰੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਅਤੇ ਕੁਛ ਕੁ ਇਹਦੀਆਂ ਖਾਮੀਆਂ ਅਤੇ ਖੂਬੀ ਜਿਹੜੀ ਇੱਕ ਮੈਂ ਦੇਖਣ ਨੂੰ ਮੈਨੂੰ ਮਿਲੀ ਹੈ, ਉਹਦੇ ਬਾਰੇ ਆਪਾਂ ਹੁਣ ਇਸ ਵੀਡੀਓ 'ਚ ਗੱਲ ਕਰਾਂਗੇ। ਅਤੇ ਆਹ ਦੇਖੋ, ਹੁਣ ਇੱਧਰ ਨੂੰ ਜੇ ਆਪਾਂ ਦੇਖੀਏ, ਨਿਗਾਹ ਮਾਰੀਏ ਤਾਂ ਕਣਕ ਬਹੁਤ ਸੋਹਣੀ ਲੱਗ ਰਹੀ ਹੈ ਅਤੇ ਸੋਹਣੀ ਖੜ੍ਹੀ ਹੈ, ਕਿਉਂਕਿ ਇੱਥੇ ਇਹ ਦੂਹਰਾ ਵੱਜਿਆ ਹੋਇਆ ਸੀਗਾ। ਅਤੇ ਜਦੋਂ ਆਪਾਂ ਇੱਧਰ ਨੂੰ ਦੇਖਦੇ ਹਾਂ ਤਾਂ ਇੱਧਰ ਨੂੰ ਦੇਖ ਕੇ ਐਂ ਲੱਗਦਾ ਵੀ ਜਿਵੇਂ ਆਹ ਦਾਣੇ ਨੇ ਇੱਕ ਪਾਸੇ ਇਕੱਠੇ ਕਰਤੇ ਅਤੇ ਹੋਇਆ ਵੀ ਇਆਂ। ਹਾਲਾਂਕਿ ਇੱਧਰ ਵੀ ਦਾਣੇ ਹੈਗੇ ਨੇ, ਸ਼ਾਇਦ ਮੇਰੇ ਫੋਨ ਦੀ ਉਨੀ ਕਲੈਰਿਟੀ ਨਹੀਂ ਦਿਖਾ ਪਾ ਰਹੀ। ਤਾਂ ਇੱਧਰ ਵੀ ਹੈਗੀ ਆ ਕਣਕ ਅਤੇ ਪਰ ਇੱਧਰ ਘੱਟ ਹੈ। ਅਤੇ ਦੂਜੀ ਇਹਦੀ ਜਿਹੜੀ ਕਮੀ ਦੀ ਮੈਂ ਗੱਲ ਕਰੂੰਗਾ, ਉਹਦੇ 'ਚ ਇਹ ਆ ਵੀ ਜਿੱਥੇ ਤਾਂ ਪਰਾਲੀ ਵਧੀਆ, ਇੱਥੇ ਜਿੱਥੇ ਪਰਾਲੀ ਚੰਗੀ ਖੜ੍ਹੀ ਹੈ, ਡਿੱਗੀ ਹੋਈ ਹੈ, ਚੰਗੀ ਪਰਾਲੀ ਦੇ ਵਿੱਚੋਂ ਕ ਜਿਹੜੀ ਕਣਕ ਹੈ ਉਹ ਕਈ ਵਾਰੀ ਬਾਹਰ ਨਹੀਂ ਨਿਕਲਦੀ, ਪਰ ਜਿੱਥੇ ਪਰਾਲੀ ਘੱਟ ਹੈ ਉੱਥੇ ਨਦੀਨ ਵੀ ਉੱਗੇ ਨੇ। ਅਤੇ ਇੱਕ ਜਿਹੜੀ ਗੱਲ ਦੇਖਣ ਦੇ ਵਿੱਚ ਆਈ ਹੈ, ਉੱਥੇ ਨਦੀਨ ਜਿਹੜੇ ਉੱਗੇ ਨੇ ਉਹ ਚੌੜੀ ਪੱਤੀ ਵਾਲੇ ਨੇ। ਇੱਥੇ ਗੁੱਲੀ ਡੰਡਾ ਕਿਤੇ ਨਹੀਂ ਉੱਗਿਆ ਹੋਇਆ, ਚੌੜੀ ਪੱਤੀ ਵਾਲੇ ਨਦੀਨ ਦਿਖਾਈ ਦੇ ਰਹੇ ਨੇ। ਹਾਲਾਂਕਿ ਆ ਵੱਟ ਦੇ ਨਾਲ ਹੋਣ ਕਰਕੇ ਵੀ, ਕਿਉਂਕਿ ਵੱਟ ਦੇ ਉੱਪਰੋਂ ਨਦੀਨਾਂ ਦੇ ਬੀਜ ਜਿਹੜੇ ਜ਼ਿਆਦਾ ਆਉਂਦੇ ਨੇ, ਉਹ ਦਿਖ ਰਹੇ ਨੇ। ਅਤੇ ਇੱਕ ਜਿਹੜਾ ਮੈਨੂੰ ਹੋਰ ਇਹਦੇ 'ਚ ਲੱਗਿਆ, ਉਹ ਆਹ ਕਿ ਇਹਦੇ 'ਚ ਸੁੰਡੀ ਦੀ ਸਮੱਸਿਆ ਵੀ ਕਿਤੇ ਹੈਗੀ ਹੈ। ਇੱਕ ਦੋ ਜਗ੍ਹਾ ਦੇ ਉੱਪਰ ਮੈਂ ਦੇਖਿਆ, ਉਹ ਕਿਤੇ ਕਿਤੇ ਆਪਾਂ ਨੂੰ ਦਿਖਾਈ ਦਿੱਤੀ ਹੈ। ਆਹ ਦੇਖੋ, ਜਿਵੇਂ ਆਹ ਆਹ ਗੋਭ ਕੱਟੀ ਗਈ ਹੈ, ਪਰ ਹੈਗੀ ਇਹ ਕਿਤੇ ਕਿਤੇ ਹੀ ਹੈ, ਸਾਰੀ ਜਗ੍ਹਾ ਨਹੀਂ। ਆ ਇਸ ਜਗ੍ਹਾ ਦੇ ਉੱਪਰ ਆਹ ਦੇਖੋ, ਆਹ ਹੈਗੀ ਹੈ। ਅਤੇ ਤੱਤਾਂ ਦੀ ਕਮੀ ਵੀ ਇਹਦੇ ਵਿੱਚ ਦੇਖਣ ਨੂੰ ਮੈਨੂੰ ਮਿਲ ਰਹੀ ਹੈ ਕਿਤੇ। ਹਾਲਾਂਕਿ ਕਿਤੇ ਕਿਤੇ ਪੂਰੀ ਨਾਈਟ੍ਰੋਜਨ ਦੀ ਵੀ ਕਮੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਮੈਨੂੰ ਲੱਗਦਾ ਵੀ ਜਿਹੜਾ ਯੂਰੀਆ ਉਹ ਇਹਦੇ 'ਚ ਪੂਰਾ ਕੰਮ ਨਹੀਂ ਕਰਦਾ, ਜਾਂ ਹੋ ਸਕਦਾ ਸਾਡੇ ਪਾਉਣ ਦਾ ਤਰੀਕਾ ਗਲਤ ਹੋਵੇ।
ਕਿਉਂਕਿ ਪਰਾਲੀ ਇਹਦੇ 'ਚ ਕਾਫੀ ਜ਼ਿਆਦਾ ਸੀ, ਪੂਸਾ ਜਿਹੜੀ ਵਰਾਇਟੀ ਆ ਉਹਦੀ ਪਰਾਲੀ ਸੀ। ਹੋ ਸਕਦਾ ਵੀ ਉਹ ਜਿਹੜਾ ਯੂਰੀਆ ਹੈ ਉਹ ਉੱਪਰ ਹੀ ਪਿਆ ਰਹਿ ਗਿਆ, ਹੇਠਾਂ ਤੱਕ ਗਿਆ ਹੀ ਨਹੀਂ। ਤਾਂ ਸ਼ਾਇਦ ਸ਼ੁਰੂ ਦੇ ਵਿੱਚ ਥੋੜ੍ਹੀ ਮਿਹਨਤ ਦੇ ਵਿੱਚ ਕਮੀ ਰਹੀ ਹੈ ਸਾਡੇ ਤੋਂ, ਕਿਉਂਕਿ ਕਿਤੇ ਦਿਮਾਗ 'ਚ ਇਹ ਤੀ ਬਈ ਸਰਫੇਸ ਸੀਡਰ ਨਾਲ ਪਰਾਲੀ ਹਿਲਾਉਣ ਦੀ ਲੋੜ ਬਹੁਤੀ ਪੈਂਦੀ ਨਹੀਂ। ਅਤੇ ਇੱਕ ਦਿਮਾਗ ਦੇ ਵਿੱਚ ਇਹ ਵੀ ਜਿਹੜਾ ਫੈਕਟ ਆ ਉਹ ਸੀ ਕਿ ਜਦੋਂ ਕਣਕ ਮਿੱਟੀ ਨੂੰ ਪਰੇ ਕਰਕੇ ਜੇ ਆਪਾਂ ਦੋ ਢਾਈ ਇੰਚ ਬੀਜਦੇ ਹਾਂ ਹੇਠਾਂ, ਤਾਂ ਉਹਦਾ ਵਜਨ ਪਰੇ ਕਰਕੇ ਹੇਠੋਂ ਬਾਹਰ ਨਿਕਲ ਆਉਂਦੀ ਹੈ, ਫਿਰ ਇਹ ਤਾਂ ਫੇਰ ਵੀ ਪਰਾਲੀ ਹੈ। ਤਾਂ ਉਹ ਇਹ ਨਹੀਂ ਸੋਚਿਆ ਬਈ ਜਿਹੜੀ ਮਿੱਟੀ ਆ ਉਹਦੇ 'ਚ ਤਾਂ ਕਣਕ ਸਿੱਧੀ ਬਾਹਰ ਨਿਕਲਦੀ ਹੈ ਅਤੇ ਇਹਦੇ 'ਚ ਜਦੋਂ ਬਾਹਰ ਨਿਕਲਦੀ ਹੈ ਤਾਂ ਪਰਾਲੀ ਉਹਨੂੰ ਮੋੜ ਦਿੰਦੀ ਹੈ, ਅਤੇ ਵਿੱਚੇ ਮੁੜਨ ਕਰਕੇ ਜਿਹੜੀ ਕਣਕ ਪਰਾਲੀ ਦੇ ਹੇਠਾਂ ਦਬੀ ਰਹਿ ਗਈ, ਉਹ ਖਤਮ ਹੋ ਗਈ ਅਤੇ ਇਸ ਕਰਕੇ ਇਹ ਕਈਆਂ ਥਾਵਾਂ ਦੇ ਉੱਪਰ ਵਿਰਲੀ ਰਹਿ ਗਈ। ਅਤੇ ਗੁੱਲੀ ਡੰਡੇ ਵਾਲੇ ਪਾਸੇ ਜਿਵੇਂ ਆਪਾਂ ਦੇਖਿਆ ਤਾਂ ਇਹਦੇ 'ਚ ਗੁੱਲੀ ਡੰਡੇ ਵਾਲੀ ਸਪਰੇਅ ਕਰਨ ਦੀ ਬਹੁਤੀ ਕੋਈ ਲੋੜ ਹੈ ਹੀ ਨਹੀਂ। ਇੱਕ ਸਪਰੇਅ ਟੂ ਫੋਰ ਡੀ ਦੀ ਹੁਣ ਆਪਾਂ ਲਾਵਾਂਗੇ, ਉਹ ਵੀ ਉੱਥੇ ਲਾਵਾਂਗੇ ਜਿੱਥੇ ਲੋੜ ਹੈ, ਕਿਉਂਕਿ ਸਾਰੀ ਦੇ ਉੱਪਰ ਸਪਰੇਅ ਕਰਨ ਦੀ ਕੋਈ ਬਹੁਤੀ ਇਹ 'ਚ ਲੋੜ ਹੀ ਨਹੀਂ। ਇੱਕ ਢੋਲੀ ਨਾਲ ਮੇਰੇ ਖਿਆਲ 'ਚ ਇੱਕ ਏਕੜ ਨੂੰ ਇਹਨੂੰ ਸਰ ਜਾਣਾ। ਅਤੇ ਬਾਬੇ ਨਾਨਕ ਦੇ ਫਲਸਫੇ ਦੇ ਅਨੁਸਾਰ ਪਵਨ, ਪਾਣੀ ਅਤੇ ਧਰਤੀ ਲਈ ਕੁਛ ਨਾ ਕੁਛ ਕਰਦੇ ਰਹਿਣ ਦੀ ਕੋਸ਼ਿਸ਼ ਦੇ ਵਿੱਚ ਕੁਝ ਨਾ ਕੁਝ ਨਵਾਂ ਸਿੱਖਦੇ ਰਹਾਂਗੇ।